ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੁਸਾਇਟੀ ਪੰਜਾਬ ਤੋਂ। ਜਿੱਦਾਂ ਅਸੀਂ ਸਾਰੇ ਜਾਣਦੇ ਹਾਂ ਵੀ ਰਾਜਵੀਰ ਜਵੰਦਾ ਜਿਹੜਾ ਪਿਛਲੇ ਦਿਨੀਂ ਸਾਨੂੰ ਵਿਛੋੜਾ ਦੇ ਗਿਆ, ਉਹਨਾਂ ਦੀ ਸਾਫ਼ ਸੁਥਰੀ ਗਾਇਕੀ ਔਰ ਕਿਸਾਨਾਂ ਮਜ਼ਦੂਰਾਂ ਲਈ ਲੋਕ ਪੱਖੀ ਗਾਏ ਗਏ ਗੀਤ ਔਰ ਕਿਸਾਨ ਅੰਦੋਲਨ ਵਿੱਚ ਜਿਹੜਾ ਯੋਗਦਾਨ ਹੈ, ਇਹਨੂੰ ਸਦਾ ਪੰਜਾਬੀ ਯਾਦ ਰੱਖਣਗੇ। ਦੁੱਖ ਦੀ ਗੱਲ ਹੈ ਵੀ ਉਹ ਇੱਕ ਸੜਕ ਜਿਹੜੇ ਜਿਹੜੇ ਆ ਪਸ਼ੂਆਂ ਨਾਲ ਟਕਰਾ ਕੇ ਉਹਨਾਂ ਦੀ ਮੌਤ ਹੋਈ ਆ ਔਰ ਪਸ਼ੂਆਂ ਦੇ ਟਕਰਾਉਣ ਨਾਲ ਲਗਭਗ ਦਸ ਤੋਂ ਪੰਦਰਾਂ ਮੌਤਾਂ ਰੋਜ਼ ਦੇਸ਼ ਵਿੱਚ ਹੋ ਰਹੀਆਂ। ਸਾਰੇ ਸਿਸਟਮ ਦਾ ਫੇਲਿਅਰ ਹੈ। ਜੇ ਪਸ਼ੂਆਂ ਦਾ ਕੋਈ ਸਰਕਾਰ ਪ੍ਰਬੰਧਨ ਕਰੇ ਤੇ ਇਹੋ ਜਿਹੇ ਲੈਜੈਂਡ ਜਿਹੜੇ ਆ ਸਾਨੂੰ ਖੋਣੇ ਨਾ ਪੈਣ। ਔਰ ਅਸੀਂ ਉਹਨਾਂ ਦੇ ਪਰਿਵਾਰ ਨਾਲ ਤੇ ਪੂਰੇ ਪੰਜਾਬੀਆਂ ਨਾਲ ਇਸ ਦੁੱਖ ਦੀ ਘੜੀ ਵਿੱਚ ਜਿਹੜਾ ਵਾ ਉਹਨਾਂ ਦੇ ਨਾਲ ਆ। ਇਹਦੇ ਨਾਲ ਜੋ ਅਸੀਂ ਘਟਨਾ ਕੱਲ੍ਹ ਸੁਣੀ ਹੈਗੀ ਆ, ਉਹ ਵੀ ਬੜੀ ਮੰਦਭਾਗੀ ਆ, ਜਿਹੜਾ ਜੰਮੂ ਕਸ਼ਮੀਰ ਦੇ ਅੰਦਰ ਸਾਂਬਾ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਨੇ ਜਿਵੇਂ ਬੇਅਦਬੀ ਦਾ ਨਵਾਂ ਮਾਮਲਾ ਸਾਹਮਣੇ ਆਇਆ। ਭਾਵੇਂ ਉਹ ਜਾਂਚ ਦਾ ਵਿਸ਼ੇ ਆ, ਮੌਕੇ ਤੇ ਬੰਦੇ ਫੜੇ ਗਏ ਆ, ਗਾਂਹ ਦੇ ਅਸੀਂ ਇਨਕੁਆਇਰੀ ਕਰਕੇ ਫੜ ਲੈਂਦੇ ਆ। ਪਰ ਵੇਖੋ, ਜਦੋਂ ਵੀ ਅਸੀਂ ਦੇਖਿਆ ਵੀ ਟ੍ਰੈਂਡ ਦੇਖਿਆ ਮੋਦੀ ਸਰਕਾਰ ਦੇ ਦੌਰਾਨ, ਜਦੋਂ ਵੀ ਇਲੈਕਸ਼ਨ ਆਉਣਗੀਆਂ, ਚਾਹੇ ਅੱਜ ਬਿਹਾਰ ਦੀ ਆ ਜਾਂ ਪੰਜਾਬ ਦੇ ਅੰਦਰ ਕੋਈ ਲੋਕ ਪੱਖੀ ਮੁੱਦੇ ਉੱਭਰਨਗੇ, ਔਰ ਜਦੋਂ ਵੋਟਾਂ ਦਾ ਧਰੁਵੀਕਰਨ ਕੀਤਾ ਜਾਂਦਾ, ਅਸੀਂ ਇਹ ਸਮਝਦੇ ਹਾਂ, ਸਾਡੀ ਇਹ ਸਮਝਦੇ ਆ ਵੀ ਇਹੋ ਜਿਹੀਆਂ ਘਟਨਾਵਾਂ ਦੇ ਪਿੱਛੇ ਏਜੰਸੀਆਂ ਦੇ ਹੱਥ ਹੁੰਦੇ ਆ। ਸਰਕਾਰਾਂ ਦੇ ਹੱਥਾਂ ਤੋਂ ਬਗੈਰ ਇੰਨਾ ਸੌਖਾ ਕੰਮ ਨਹੀਂ ਹੈਗਾ, ਕਿਉਂਕਿ ਲੋਕਾਂ ਦੇ ਇਮੋਸ਼ਨ ਨਾਲ ਖੇਡਣਾ ਔਰ ਅਸਲ ਜਿਹੜੇ ਮੁੱਦੇ ਆ ਉਹਨਾਂ ਨੂੰ ਦੂਜੇ ਬੰਨੇ ਕਰਨਾ ਇਹ ਸੰਭਵ ਹੁੰਦਾ। ਫਿਰ ਵੀ ਸਰਕਾਰ ਨੂੰ ਦੋਸ਼ੀਆਂ ਨੂੰ ਕਟਹਿਰੇ 'ਚ ਖੜਾ ਕਰਨਾ ਚਾਹੀਦਾ ਵੀ ਗਾਂਹ ਅਜਿਹੀਆਂ ਘਟਨਾ ਨਾ ਹੋਣ ਔਰ ਜਿਹਦੇ ਕਰਕੇ ਪੰਜਾਬ ਅੰਦਰ ਕੋਈ ਪੰਜਾਬ ਦੇ ਵਿੱਚ ਕੋਈ ਜਿਹੜੀ ਸ਼ਾਂਤਮਈ ਮਾਹੌਲ ਹੈ, ਇਹਨੂੰ ਇਹਨੂੰ ਲਾਂਬੂ ਨਾ ਲਾਏ ਜਾਣ, ਹੋਰ ਪਾਸੇ ਨਾ ਤੋਰਿਆ ਜਾਵੇ। ਇਹ ਹੀ ਸਮਝਦੇ ਹੈਗੇ। ਧੰਨਵਾਦ।